ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤੁਹਾਨੂੰ ਇੱਕ ਵੱਡੇ ਹਾਦਸੇ ਦੀਆਂ ਤਸਵੀਰਾਂ ਦਿਖਾਉਣ ਲੱਗੇ ਹਾਂ, ਜਿਸ ਦੇ ਵਿੱਚ tanker ਅਤੇ tractor ਦੀ ਭਿਆਨਕ ਟੱਕਰ ਹੁੰਦੀ ਹੈ ਅਤੇ tractor ਜਿਹੜਾ ਆ ਦੋ ਹਿੱਸਿਆਂ ਵਿੱਚ ਵੰਡ ਜਾਂਦਾ ਹੈ, ਦੋ ਟੁਕੜੇ ਹੋ ਜਾਂਦੇ ਆ। ਲੇਕਿਨ ਖੁਸ਼ਕਿਸਮਤੀ ਇਹ ਰਹਿੰਦੀ ਹੈ ਪੂਰੇ ਹਾਦਸੇ ਵਿੱਚ ਕਿ tractor ਚਾਲਕ ਦੀ ਜਿਹੜੀ ਜਾਨ ਆ ਉਹ ਬਾਲ-ਬਾਲ ਬਚ ਜਾਂਦੀ ਹੈ। ਦੱਸਿਆ ਜਾ ਰਿਹਾ ਜਲੰਧਰ ਹੋਟਲ ਮੈਰੀਟਨ ਨੇੜੇ tractor ਅਤੇ tanker ਵਿਚਕਾਰ ਭਿਆਨਕ ਜਿਹੜੀ ਟੱਕਰ ਹੁੰਦੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ tractor ਦੇ ਦੋ ਟੁਕੜੇ ਹੋ ਜਾਂਦੇ ਆ ਤੇ ਘਟਨਾ ਤੋਂ ਬਾਅਦ ਹਾਈਵੇ ਤੇ ਲੰਮਾ ਜਾਮ ਲੱਗ ਜਾਂਦਾ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਪਹੁੰਚਦੀ ਹੈ ਅਤੇ ਕ੍ਰੇਨ ਦੀ ਮਦਦ ਦੇ ਨਾਲ tractor ਦੇ ਜਿਹੜੇ ਦੋ ਟੁਕੜੇ ਹੋ ਜਾਂਦੇ ਉਹਨਾਂ ਨੂੰ ਸੜਕ ਦੇ ਇੱਕ ਸਾਈਡ ਕੀਤਾ ਜਾਂਦਾ ਹੈ ਤਾਂ ਜੋ ਟ੍ਰੈਫਿਕ ਨਿਰਵਿਘਨ ਚੱਲ ਸਕੇ। ਹਾਲਾਂਕਿ ਘਟਨਾ ਦੌਰਾਨ ਖੁਸ਼ਕਿਸਮਤੀ ਰਹਿੰਦੀ ਹੈ, ਗਨੀਮਤ ਰਹਿੰਦੀ ਹੈ ਕਿ tractor ਚਾਲਕ ਦੀ ਜਿਹੜੀ ਜਾਨ ਆ ਉਹ ਬਾਲ-ਬਾਲ ਬਚ ਜਾਂਦੀ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ tractor ਚਾਲਕ ਨੇ ਦੋਸ਼ ਲਗਾਇਆ ਕਿ ਇਹ ਹਾਦਸਾ tanker ਚਾਲਕ ਵੱਲੋਂ ਉਸਦੇ tractor ਨੂੰ ਟੱਕਰ ਮਾਰਨ ਕਾਰਨ ਵਾਪਰਿਆ ਹੈ। tractor ਚਾਲਕ ਦਾ ਕਹਿਣਾ ਹੈ ਕਿ ਉਹ ਮੁੱਖ ਸੜਕ ਤੋਂ ਸਿੱਧਾ ਆ ਰਿਹਾ ਸੀ, ਇਸ ਦੌਰਾਨ ਪਿੱਛੇ ਤੋਂ ਆ ਰਹੇ tanker ਚਾਲਕ ਨੇ ਉਸਦੇ tractor ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਸਦਾ tractor ਪਲਟ ਗਿਆ ਤੇ tanker ਨਾਲ ਟਕਰਾ ਗਿਆ। ਇਸ ਦੌਰਾਨ tractor tanker ਦੇ ਟਾਇਰਾਂ ਵਿੱਚ ਫਸ ਜਾਂਦਾ ਹੈ ਤੇ ਪਲਟ ਜਾਂਦਾ ਹੈ ਤੇ ਦੋ ਹਿੱਸਿਆਂ ਵਿੱਚ ਵੰਡ ਜਾਂਦਾ ਹੈ। ਇਹ ਜਿਹੜਾ tractor ਚਾਲਕ ਦਾ ਕਹਿਣਾ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪਰ ਸਾਥੀਓ, ਮੌਕੇ ਤੇ ਮੌਜੂਦ ਲੋਕਾਂ ਦਾ ਇਹ ਕਹਿਣਾ ਸੀਗਾ ਕਿ ਹਾਈਵੇ ਤੇ ਗੱਡੀਆਂ ਦੀ ਸਪੀਡ ਦੀ ਲਿਮਟ ਹੋਣੀ ਚਾਹੀਦੀ ਹੈ, ਟਰੈਕਟਰਾਂ ਦੀ ਸਪੀਡ ਦੀ ਲਿਮਟ ਹੋਣੀ ਚਾਹੀਦੀ ਹੈ, ਟੈਂਕਰਾਂ ਦੀ ਸਪੀਡ ਦੀ ਲਿਮਟ ਹੋਣੀ ਚਾਹੀਦੀ ਆ। ਉਹਨਾਂ ਦਾ ਕਹਿਣਾ ਕਿ ਹਾਦਸੇ ਇਸ ਕਰਕੇ ਵਾਪਰਦੇ ਆ ਕਿ ਲੋਕ ਬੇਸਿਕ ਰੂਲ ਫੋਲੋ ਨਹੀਂ ਕਰਦੇ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀਆਂ ਤਸਵੀਰਾਂ।
ਮੈਂ ਭਾਜੀ ਮੇਨ ਰੋਡ ਤੋਂ ਸਿੱਧਾ ਆ ਰਿਹਾ ਸੀ, ਪਿੱਛੋਂ ਕੈਂਟਰ ਗੱਡੀ ਆਈ, ਉਹਨੇ ਸਾਈਡ ਮਾਰੀ, tractor ਘੁੰਮ ਕੇ ਖੜੀ ਗੱਡੀ ਸੀ ਰੋਡ ਦੇ ਉੱਤੇ ਖਰਾਬ, ਉਹਦੇ ਵਿੱਚ ਵੱਜਾ, ਉਹਦੇ ਵਿੱਚ ਟਾਇਰਾਂ ਦੇ ਕੋਲ ਫਸ ਕੇ tractor ਦੇ ਨਾਲ ਹੀ ਪਲਟੀ ਵੱਜ ਗਈ, ਦੋ ਹਿੱਸੇ ਹੋ ਗਏ tractor ਉਸ ਤੋਂ ਬਾਅਦ ਪਲਟ ਗਿਆ, ਮੈਂ ਜਾ ਕੇ ਪਰੇ ਡਿੱਗ ਗਿਆ। ਗੱਡੀ ਉੱਠ ਕੇ ਜਦੋਂ ਮੈਨੂੰ ਉਠਾਇਆ ਬੰਦਿਆਂ ਨੇ ਤੇ ਦੇਖਿਆ ਗੱਡੀ ਨਹੀਂ ਉੱਤੇ ਸੀ, ਗੱਡੀ ਭਜਾ ਕੇ ਲਿਆ ਕੇ। ਆਹ ਇੱਥੇ ਲਵਾ ਲੈਣਾ।
ਹਾਂਜੀ ਭਾਜੀ।
ਮੈਂ ਭਾਜੀ ਮੇਨ ਰੋਡ ਤੋਂ ਸਿੱਧਾ ਆ ਰਿਹਾ ਸੀ, ਪਿੱਛੋਂ ਕੈਂਟਰ ਗੱਡੀ ਆਈ, ਉਹਨੇ ਸਾਈਡ ਮਾਰੀ, tractor ਘੁੰਮ ਕੇ ਖੜੀ ਗੱਡੀ ਸੀ ਰੋਡ ਦੇ ਉੱਤੇ ਖਰਾਬ, ਉਹਦੇ ਵਿੱਚ ਵੱਜਾ। ਉਹਦੇ ਵਿੱਚ ਟਾਇਰਾਂ ਦੇ ਕੋਲ ਫਸ ਕੇ tractor ਦੇ ਨਾਲ ਹੀ ਪਲਟੀ ਵੱਜ ਗਈ, ਦੋ ਹਿੱਸੇ ਹੋ ਗਏ tractor. ਉਸ ਤੋਂ ਬਾਅਦ ਪਲਟ ਗਿਆ, ਮੈਂ ਜਾ ਕੇ ਪਰੇ ਡਿੱਗ ਗਿਆ। ਗੱਡੀ ਉੱਠ ਕੇ ਜਦੋਂ ਮੈਨੂੰ ਉਠਾਇਆ ਬੰਦਿਆਂ ਨੇ ਤੇ ਦੇਖਿਆ ਗੱਡੀ ਨਹੀਂ ਉੱਤੇ ਸੀ, ਗੱਡੀ ਭਜਾ ਕੇ ਲਿਆ ਕੇ।